ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਜ਼ਰੂਰ ਬਹੁਤ ਸਾਰਾ ਪਿਆਰ ਦੇਣਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਪਿਆਰੀ ਜਿਹੀ ਸਿੱਖਿਆਦਾਇਕ ਦਿਲਚਸਪ ਪੰਜਾਬੀ ਕਹਾਣੀ।
ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ ਜਿਸ ਦਾ ਨਾਮ ਹੈ ਮੁਕਤੀ। ਦਾਦੀ ਆਪਣੇ ਪੋਤੇ ਨੂੰ, ਪੁੱਤਰ, ਅੱਜ ਮੈਂ ਤੈਨੂੰ ਜਿਹੜੀ ਕਹਾਣੀ ਸੁਣਾਉਣ ਜਾ ਰਹੀ ਹਾਂ ਉਸ ਦਾ ਨਾਂ ਹੈ ਮੁਕਤੀ। ਇੱਕ ਵਾਰੀ ਮੁਕਤੀ ਦਾਤਾ ਪ੍ਰਭੂ ਯੀਸ਼ੂ ਮਸੀਹ ਦੇ ਲਾਗਲੇ ਇੱਕ ਪਿੰਡ ਵਿੱਚ ਭੇਡਾਂ ਚਾਰਨ ਗਏ। ਭੇਡਾਂ ਚਾਰਦੇ ਚਾਰਦੇ ਉਹ ਭੇਡਾਂ ਪਿੱਛੇ ਕਿਤੇ ਦੂਰ ਜੰਗਲ ਵਿੱਚ ਜਾ ਪਹੁੰਚੇ। ਜਦੋਂ ਇਸ ਗੱਲ ਦਾ ਪਤਾ ਮਾਤਾ ਮਰੀਅਮ ਅਤੇ ਯੀਸ਼ੂ ਦੇ ਪਿਤਾ ਯੂਸੁਫ ਨੂੰ ਲੱਗਾ ਕਿ ਉਹਨਾਂ ਦਾ ਬੇਟਾ ਯੀਸ਼ੂ ਘੋਰ ਜੰਗਲ ਵਿੱਚ ਜਾ ਨਿਕਲਿਆ, ਤਾਂ ਉਹ ਬੜੇ ਹੀ ਕਿ ਉਹਨਾਂ ਦਾ ਬੇਟਾ ਘੋਰ ਜੰਗਲ ਵਿੱਚ ਜਾ ਨਿਕਲਿਆ ਤਾਂ ਉਹ ਬੜੇ ਹੀ ਚਿੰਤਾ ਵਿੱਚ ਹੋ ਗਏ ਅਤੇ ਜਲਦੀ ਹੀ ਆਪਣੇ ਆਸ-ਪਾਸ ਦੇ ਗੁਆਂਢੀਆਂ ਨੂੰ ਨਾਲ ਲੈ ਕੇ ਯੀਸ਼ੂ ਪਿੱਛੇ ਚਲੇ ਗਏ, ਉਸ ਨੂੰ ਲੱਭਣ ਲੱਗ ਪਏ। ਉਧਰ ਪ੍ਰਭੂ ਯੀਸ਼ੂ ਬੜੀ ਹੀ ਉਦਾਰਤਾ ਨਾਲ ਨਿੱਡਰ ਹੋ ਕੇ ਆਪਣੀਆਂ ਬੱਕਰੀਆਂ, ਆਪਣੀਆਂ ਭੇਡਾਂ ਚਾਰ ਰਹੇ ਸਨ। ਅਚਾਨਕ ਉਹਨਾਂ ਦੇ ਸਾਹਮਣੇ ਇੱਕ ਬੱਬਰ ਸ਼ੇਰ ਆ ਕੇ ਦਹਾੜਨ ਲੱਗਾ। ਭੇਡਾਂ ਉਸ ਦੀ ਦਹਾੜ ਸੁਣ ਕੇ ਡਰ ਗਈਆਂ ਤੇ ਇੱਧਰ-ਉੱਧਰ ਭੱਜਣ ਲੱਗੀਆਂ। ਪ੍ਰਭੂ ਨੇ ਸ਼ੇਰ ਨੂੰ ਬੜੇ ਹੀ ਪਿਆਰ ਨਾਲ ਨਿਹਾਰਿਆ ਤੇ ਫੇਰ ਕਿਹਾ, ਬਈ ਅਸਾਂ ਤੇਰਾ ਕੀ ਵਿਗਾੜਿਆ ਏ? ਤੂੰ ਸਾਨੂੰ ਕਿਉਂ ਡਰਾ ਰਿਹਾ? ਸਾਨੂੰ ਤੇ ਸਾਡੇ ਬਾਗ ਨੂੰ ਕਿਉਂ ਨੁਕਸਾਨ ਪਹੁੰਚਾਉਣ ਚਾਹੁੰਦਾ ਏ? ਇਹ ਸੁਣ ਕੇ ਬੱਬਰ ਸ਼ੇਰ ਇਨਸਾਨਾਂ ਵਾਲੀ ਬੋਲੀ ਵਿੱਚ ਬੋਲਿਆ। ਉਸਨੇ ਕਿਹਾ, ਤੁਸੀਂ ਮੁਕਤੀਦਾਤਾ ਹੋ ਤੇ ਮੈਂ ਤੁਹਾਡੇ ਤੋਂ ਮੈਂ ਆਪ ਤੋਂ ਮੁਕਤੀ ਚਾਹੁੰਦਾ ਹਾਂ, ਜਿਸ ਤੋਂ ਦੁਨੀਆ ਡਰਦੀ ਹੈ। ਭਲਾ ਮੈਂ ਉਸ ਦੁਨੀਆ ਦੇ ਮਾਲਕ ਨੂੰ ਕਿਵੇਂ ਡਰਾ ਸਕਦਾ ਹਾਂ? ਅੱਗੋਂ ਪ੍ਰਭੂ ਨੇ ਕਿਹਾ, ਬਈ ਤੂੰ ਹੈ ਕੌਣ? ਵੈਸੇ ਤਾਂ ਪ੍ਰਭੂ ਨੂੰ ਉਸ ਬਾਰੇ ਪਹਿਲਾਂ ਹੀ ਸਭ ਕੁਝ ਪਤਾ ਸੀ, ਕਿਉਂਕਿ ਪ੍ਰਭੂ ਜਾਣੀ ਜਾਣ ਸਨ ਅਤੇ ਜਾਣਦੇ ਸਨ ਕਿ ਉਹ ਰਾਖਸ਼ਾਂ ਦਾ ਪੜਦਾਦਾ ਭਿਕਸੂ ਰਾਖਸ਼ ਸੀ।
ਜਿਸ ਨੂੰ ਕਿਸੇ ਸਮੇਂ ਕਿਸੇ ਰਿਸ਼ੀ ਨੇ ਉਸ ਦੀ ਬਦਸਲੂਕੀ ਲਈ ਸ਼ਰਾਪ ਦਿੱਤਾ ਸੀ ਅਤੇ ਉਸ ਦੀ ਰੂਹ ਅੱਜ ਵੀ ਭਟਕ ਰਹੀ ਸੀ ਅਤੇ ਵੱਖ-ਵੱਖ ਰੂਪ ਬਦਲ ਕੇ ਜੰਗਲ ਵਿੱਚ ਆਏ ਗਏ ਅਚਾਨਕ ਭਟਕੇ ਰਾਹੀਆਂ ਨੂੰ ਸਤਾ ਰਹੀ ਸੀ। ਭਿਕਸੂ ਰਾਖਸ਼ ਨੇ ਕਿਹਾ, ਤੁਸੀਂ ਜਾਣੀ ਜਾਣੋ, ਫਿਰ ਮੈਨੂੰ ਕਿਉਂ ਪੁੱਛਦੇ ਹੋ? ਪ੍ਰਭੂ ਨੇ ਕਿਹਾ, ਤੇਰਾ ਨਾਂ ਭਿਕਸ਼ੂ ਰਾਖਸ਼ ਹੈ ਨਾ? ਅੱਗੋਂ ਉਸਨੇ ਕਿਹਾ, ਹਾਂ ਪ੍ਰਭੂ, ਕਿਰਪਾ ਕਰਕੇ ਮੇਰੀ ਅਰਦਾਸ ਕਬੂਲ ਕਰਕੇ ਮੈਨੂੰ ਮੁਕਤੀ ਦੇ ਦਿਓ। ਭਿਕਸ਼ੂ ਰਾਖਸ਼ ਨੇ ਅਜੇ ਹਾਂ ਵਿੱਚ ਹੀ ਸਿਰ ਹਿਲਾਇਆ ਸੀ ਕਿ ਉਸ ਦਾ ਕਬੂਲਤ ਸ਼ੇਰ ਦੇ ਭੇਸ਼ ਨੂੰ ਬਦਲ ਕੇ ਰਾਖਸ਼ ਮਤਲਬ ਆਪਣੇ ਅਸਲੀ ਭੇਸ ਵਿੱਚ ਆ ਗਿਆ। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਬਈ ਮੁਕਤੀ ਤਾਂ ਉਹਨਾਂ ਨੂੰ ਮਿਲਦੀ ਹੈ ਜੋ ਚੰਗੇ ਕੰਮ ਕਰਦੇ ਨੇ, ਭੁੱਲਿਆਂ ਨੂੰ ਰਾਸਤਾ ਵਿਖਾਉਂਦੇ ਨੇ, ਸਰਬੱਤ ਦਾ ਭਲਾ ਕਰਦੇ ਨੇ, ਪਰ ਤੂੰ ਤਾਂ। ਪ੍ਰਭੂ ਦੇ ਇਹ ਸ਼ਬਦ ਸੁਣ ਕੇ ਭਿਕਸੂ ਦੇ ਅੱਖਾਂ ਵਿੱਚੋਂ ਹੰਝੂ ਕਿਰਨ ਲੱਗ ਪਏ ਤੇ ਉਸਨੇ ਰੋਂਦੇ ਹੋਏ ਕਿਹਾ, ਪ੍ਰਭੂ ਮੈਨੂੰ ਮਾਫ ਕਰ ਦਿਓ, ਮੇਰੇ ਕੋਲੋਂ ਭੁੱਲਾਂ ਹੋਈਆਂ ਨੇ, ਮੇਰੀ ਰਾਖਸ਼ ਬੁੱਧੀ ਸੀ। ਪ੍ਰਭੂ ਉਸ ਦੀ ਨਿਮਰਤਾ ਵਾਲੀ ਗੱਲ ਸੁਣ ਕੇ ਹੈਰਾਨ ਹੋ ਗਏ। ਉਸ ਦੀ ਗੱਲ ਨੂੰ ਸੁਣ ਕੇ ਜਦੋਂ ਪ੍ਰਭੂ ਹੈਰਾਨ ਹੋਏ ਤਾਂ ਫਿਰ ਅੱਗੋਂ ਭਿਕਸੂ ਨੇ ਕਿਹਾ, ਮੈਂ ਵਾਅਦਾ ਕਰਦਾ ਹਾਂ ਕਿ ਅਗਾਂਹ ਤੋਂ ਕੋਈ ਘਿਨਾਉਣਾ ਕੰਮ ਨਹੀਂ ਕਰਾਂਗਾ ਅਤੇ ਸਰਬੱਤ ਦਾ ਭਲਾ ਕਰਾਂਗਾ। ਕਿਸੇ ਰਿਸ਼ੀ ਮੁਨੀ ਜਾਂ ਰੱਬ ਦੇ ਜੀ ਨੂੰ ਕਦੀ ਨਹੀਂ ਸਤਾਵਾਂਗਾ। ਮੈਨੂੰ ਬਖਸ਼ ਦਿਓ ਪ੍ਰਭੂ, ਹੁਣ ਮੈਨੂੰ ਬਖਸ਼ ਦਿਓ। ਭਿਕਸ਼ੂ ਰਾਖਸ਼ ਦੇ ਅੱਥਰੂਆਂ ਦੀ ਵਗਦੀ ਗੰਗਾ ਨੇ ਮੁਕਤੀਦਾਤੇ ਪ੍ਰਭੂ ਯੀਸ਼ੂ ਮਸੀਹ ਦੇ ਚਰਨਾਂ ਨੂੰ ਧੋ ਦਿੱਤਾ ਅਤੇ ਫਿਰ ਉਸ ਨੂੰ ਉਸ ਉੱਪਰ ਤਰਸ ਆ ਗਿਆ। ਪ੍ਰਭੂ ਯੀਸ਼ੂ ਮਸੀਹ ਜੀ ਭਿਕਸੂ ਰਾਖਸ਼ ਦੇ ਪ੍ਰਬਲ ਸਰੀਰ ਜਿੰਨਾ ਉੱਚਾ ਹੋਏ ਅਤੇ ਉਸ ਦੇ ਸਿਰ ਤੇ ਮਿਹਰ ਭਰਿਆ ਹੱਥ ਜਿਉਂ ਹੀ ਫੇਰਿਆ ਤਾਂ ਭਿਕਸ਼ੂ ਰਾਖਸ਼ ਨੂੰ ਮੁਕਤੀ ਮਿਲ ਗਈ ਤੇ ਉਸੇ ਵੇਲੇ ਉਹ ਪ੍ਰਭੂ ਦੇ ਚਰਨਾਂ ਵਿੱਚ ਡਿੱਗ ਪਿਆ। ਤਦ ਉਸ ਦੀ ਆਤਮਾ ਵਿੱਚੋਂ ਆਵਾਜ਼ ਆਈ, ਮੁਕਤੀਦਾਤੇ ਤੂੰ ਧੰਨ ਹੈ, ਮੁਕਤੀਦਾਤੇ ਤੂੰ ਧੰਨ ਹੈ।
ਐਨੇ ਨੂੰ ਪ੍ਰਭੂ ਯੀਸ਼ੂ ਮਸੀਹ ਜੀ ਦੀ ਮਾਂ ਮਰੀਅਮ ਅਤੇ ਪਿਤਾ ਯੂਸਫ ਤੇ ਲੋਕ ਉੱਥੇ ਅੱਪੜ ਗਏ। ਪ੍ਰਭੂ ਨੂੰ ਵੇਖ ਕੇ ਮਾਂ ਮਰੀਅਮ ਨੇ ਭੱਜ ਕੇ ਲਾਲ ਯੀਸ਼ੂ ਨੂੰ ਸੀਨੇ ਨਾਲ ਲਗਾਇਆ ਤੇ ਹੰਝੂ ਕੇਰਨ ਲੱਗੀ। ਪ੍ਰਭੂ ਨੇ ਮਾਂ ਮਰੀਅਮ ਦੇ ਅੱਥਰੂ ਆਪਣੇ ਕੋਮਲ ਹੱਥਾਂ ਨਾਲ ਉਸ ਦੀਆਂ ਅੱਖਾਂ ਤੋਂ ਸਾਫ਼ ਕੀਤੇ। ਆਖਰ ਭਿਕਸ਼ੂ ਰਾਖਸ਼ ਨੂੰ ਪ੍ਰਭੂ ਯੀਸ਼ੂ ਮਸੀਹ ਨੇ ਆਪਣੀ ਸ਼ਕਤੀ ਨਾਲ ਇੱਕ ਇਨਸਾਨ ਦਾ ਜਾਮਾ ਪਹਿਨਾ ਦਿੱਤਾ। ਮੁਕਤੀਦਾਤੇ ਦਾ ਇਹ ਹੈਰਾਨ ਕਰਨ ਵਾਲਾ ਸਾਰਾ ਕੌਤਕ ਵੇਖ ਕੇ ਸਾਰੇ ਉੱਚੀ ਉੱਚੀ ਬੋਲਣ ਲੱਗੇ, ਯੀਸ਼ੂ ਤੂੰ ਧੰਨ ਹੈ, ਧੰਨ ਹੈ ਤੇਰੀ ਮਾਇਆ। ਇਸ ਤਰ੍ਹਾਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਬੁਰੇ ਕਰਮ ਨਹੀਂ ਕਰਨੇ ਚਾਹੀਦੇ। ਬੁਰੇ ਕਰਮਾਂ ਦੀ ਸਜ਼ਾ ਹਮੇਸ਼ਾ ਬੁਰੀ ਹੀ ਹੁੰਦੀ ਹੈ ਤੇ ਬੁਰੇ ਜ ਕਰਮ ਜਦੋਂ ਅਸੀਂ ਕਰਦੇ ਹਾਂ ਤਾਂ ਸਾਨੂੰ ਬੁਰੇ ਕਰਮਾਂ ਦਾ ਫਲ ਵੀ ਭੋਗਣਾ ਪੈਂਦਾ ਹੈ। ਇਸ ਲਈ ਸਾਨੂੰ ਹਮੇਸ਼ਾ ਚੰਗੇ ਕਰਮ ਕਰਨੇ ਚਾਹੀਦੇ ਨੇ ਤੇ ਕਦੇ ਵੀ ਕਿਸੇ ਦਾ ਬੁਰਾ ਨਹੀਂ ਕਰਨਾ ਚਾਹੀਦਾ।
ਅੱਜ ਦੀ ਇਹ ਕਹਾਣੀ ਜਿਸ ਦਾ ਨਾਮ ਹੈ ਮੁਕਤੀ। ਦਾਦੀ ਆਪਣੇ ਪੋਤੇ ਨੂੰ, ਪੁੱਤਰ, ਅੱਜ ਮੈਂ ਤੈਨੂੰ ਜਿਹੜੀ ਕਹਾਣੀ ਸੁਣਾਉਣ ਜਾ ਰਹੀ ਹਾਂ ਉਸ ਦਾ ਨਾਂ ਹੈ ਮੁਕਤੀ। ਇੱਕ ਵਾਰੀ ਮੁਕਤੀ ਦਾਤਾ ਪ੍ਰਭੂ ਯੀਸ਼ੂ ਮਸੀਹ ਦੇ ਲਾਗਲੇ ਇੱਕ ਪਿੰਡ ਵਿੱਚ ਭੇਡਾਂ ਚਾਰਨ ਗਏ। ਭੇਡਾਂ ਚਾਰਦੇ ਚਾਰਦੇ ਉਹ ਭੇਡਾਂ ਪਿੱਛੇ ਕਿਤੇ ਦੂਰ ਜੰਗਲ ਵਿੱਚ ਜਾ ਪਹੁੰਚੇ। ਜਦੋਂ ਇਸ ਗੱਲ ਦਾ ਪਤਾ ਮਾਤਾ ਮਰੀਅਮ ਅਤੇ ਯੀਸ਼ੂ ਦੇ ਪਿਤਾ ਯੂਸਫ ਨੂੰ ਲੱਗਾ ਕਿ ਉਹਨਾਂ ਦਾ ਬੇਟਾ ਯੀਸ਼ੂ ਘੋਰ ਜੰਗਲ ਵਿੱਚ ਜਾ ਨਿਕਲਿਆ, ਤਾਂ ਉਹ ਬੜੇ ਹੀ
ਕਿ ਉਹਨਾਂ ਦਾ ਬੇਟਾ ਘੋਰ ਜੰਗਲ ਵਿੱਚ ਜਾ ਨਿਕਲਿਆ ਤਾਂ ਉਹ ਬੜੇ ਹੀ ਚਿੰਤਾ ਵਿੱਚ ਹੋ ਗਏ ਅਤੇ ਜਲਦੀ ਹੀ ਆਪਣੇ ਆਸ-ਪਾਸ ਦੇ ਗੁਆਂਢੀਆਂ ਨੂੰ ਨਾਲ ਲੈ ਕੇ ਯੀਸ਼ੂ ਪਿੱਛੇ ਚਲੇ ਗਏ, ਉਸ ਨੂੰ ਲੱਭਣ ਲੱਗ ਪਏ। ਉਧਰ ਪ੍ਰਭੂ ਯੀਸ਼ੂ ਬੜੀ ਹੀ ਉਦਾਰਤਾ ਨਾਲ ਨਿੱਡਰ ਹੋ ਕੇ ਆਪਣੀਆਂ ਬੱਕਰੀਆਂ, ਆਪਣੀਆਂ ਭੇਡਾਂ ਚਾਰ ਰਹੇ ਸਨ। ਅਚਾਨਕ ਉਹਨਾਂ ਦੇ ਸਾਹਮਣੇ ਇੱਕ ਬੱਬਰ ਸ਼ੇਰ ਆ ਕੇ ਦਹਾੜਨ ਲੱਗਾ। ਭੇਡਾਂ ਉਸ ਦੀ ਦਹਾੜ ਸੁਣ ਕੇ ਡਰ ਗਈਆਂ ਤੇ ਇੱਧਰ ਉੱਧਰ ਭੱਜਣ ਲੱਗੀਆਂ। ਪ੍ਰਭੂ ਨੇ ਸ਼ੇਰ ਨੂੰ ਬੜੇ ਹੀ ਪਿਆਰ ਨਾਲ ਨਿਹਾਰਿਆ ਤੇ ਫੇਰ ਕਿਹਾ, ਬਈ ਅਸਾਂ ਤੇਰਾ ਕੀ ਵਿਗਾੜਿਆ ਏ? ਤੂੰ ਸਾਨੂੰ ਕਿਉਂ ਡਰਾ ਰਿਹਾ? ਸਾਨੂੰ ਤੇ ਸਾਡੇ ਬਾਗ ਨੂੰ ਕਿਉਂ ਨੁਕਸਾਨ ਪਹੁੰਚਾਉਣ ਚਾਹੁੰਦਾ ਏ?
ਇਹ ਸੁਣ ਕੇ ਬੱਬਰ ਸ਼ੇਰ ਇਨਸਾਨਾਂ ਵਾਲੀ ਬੋਲੀ ਵਿੱਚ ਬੋਲਿਆ। ਉਸਨੇ ਕਿਹਾ, ਤੁਸੀਂ ਮੁਕਤੀਦਾਤਾ ਹੋ ਤੇ ਮੈਂ ਤੁਹਾਡੇ ਤੋਂ ਮੈਂ ਆਪ ਤੋਂ ਮੁਕਤੀ ਚਾਹੁੰਦਾ ਹਾਂ, ਜਿਸ ਤੋਂ ਦੁਨੀਆ ਡਰਦੀ ਹੈ। ਭਲਾ ਮੈਂ ਉਸ ਦੁਨੀਆ ਦੇ ਮਾਲਕ ਨੂੰ ਕਿਵੇਂ ਡਰਾ ਸਕਦਾ ਹਾਂ? ਅੱਗੋਂ ਪ੍ਰਭੂ ਨੇ ਕਿਹਾ, ਬਈ ਤੂੰ ਹੈ ਕੌਣ? ਵੈਸੇ ਤਾਂ ਪ੍ਰਭੂ ਨੂੰ ਉਸ ਬਾਰੇ ਪਹਿਲਾਂ ਹੀ ਸਭ ਕੁਝ ਪਤਾ ਸੀ, ਕਿਉਂਕਿ ਪ੍ਰਭੂ ਜਾਣੀ ਜਾਣ ਸਨ ਅਤੇ ਜਾਣਦੇ ਸਨ ਕਿ ਉਹ ਰਾਖਸ਼ਾਂ ਦਾ ਪੜਦਾਦਾ ਭਿਕਸੂ ਰਾਖਸ਼ ਸੀ, ਜਿਸ ਨੂੰ ਕਿਸੇ ਸਮੇਂ ਕਿਸੇ ਰਿਸ਼ੀ ਨੇ ਉਸ ਦੀ ਬਦਸਲੂਕੀ ਲਈ ਸ਼ਰਾਪ ਦਿੱਤਾ ਸੀ ਅਤੇ ਉਸ ਦੀ ਰੂਹ ਅੱਜ ਵੀ ਭਟਕ ਰਹੀ ਸੀ ਅਤੇ ਵੱਖ-ਵੱਖ ਰੂਪ ਬਦਲ ਕੇ ਜੰਗਲ ਵਿੱਚ ਆਏ ਗਏ ਅਚਾਨਕ ਭਟਕੇ ਰਾਹੀਆਂ ਨੂੰ ਸਤਾ ਰਹੀ ਸੀ। ਭਿਕਸੂ ਰਾਖਸ਼ ਨੇ ਕਿਹਾ, ਤੁਸੀਂ ਜਾਣੀ ਜਾਣੋ, ਫਿਰ ਮੈਨੂੰ ਕਿਉਂ ਪੁੱਛਦੇ ਹੋ? ਪ੍ਰਭੂ ਨੇ ਕਿਹਾ, ਤੇਰਾ ਨਾਂ ਭਿਕਸ਼ੂ ਰਾਖਸ਼ ਹੈ ਨਾ? ਅੱਗੋਂ ਉਸਨੇ ਕਿਹਾ, ਹਾਂ ਪ੍ਰਭੂ, ਕਿਰਪਾ ਕਰਕੇ ਮੇਰੀ ਅਰਦਾਸ ਕਬੂਲ ਕਰਕੇ ਮੈਨੂੰ ਮੁਕਤੀ ਦੇ ਦਿਓ। ਭਿਕਸ਼ੂ ਰਾਖਸ਼ ਨੇ ਅਜੇ ਹਾਂ ਵਿੱਚ ਹੀ ਸਿਰ ਹਿਲਾਇਆ ਸੀ ਕਿ ਉਸ ਦਾ ਕਬੂਲਤ ਸ਼ੇਰ ਦੇ ਭੇਸ਼ ਨੂੰ ਬਦਲ ਕੇ ਰਾਖਸ਼ ਮਤਲਬ ਆਪਣੇ ਅਸਲੀ ਭੇਸ ਵਿੱਚ ਆ ਗਿਆ। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਬਈ ਮੁਕਤੀ ਤਾਂ ਉਹਨਾਂ ਨੂੰ ਮਿਲਦੀ ਹੈ ਜੋ ਚੰਗੇ ਕੰਮ ਕਰਦੇ ਨੇ, ਭੁੱਲਿਆਂ ਨੂੰ ਰਾਸਤਾ ਵਿਖਾਉਂਦੇ ਨੇ, ਸਰਬੱਤ ਦਾ ਭਲਾ ਕਰਦੇ ਨੇ, ਪਰ ਤੂੰ ਤਾਂ। ਪ੍ਰਭੂ ਦੇ ਇਹ ਸ਼ਬਦ ਸੁਣ ਕੇ ਭਿਕਸੂ ਦੇ ਅੱਖਾਂ ਵਿੱਚੋਂ ਹੰਝੂ ਕਿਰਨ ਲੱਗ ਪਏ ਤੇ ਉਸਨੇ ਰੋਂਦੇ ਹੋਏ ਕਿਹਾ, ਪ੍ਰਭੂ ਮੈਨੂੰ ਮਾਫ ਕਰ ਦਿਓ, ਮੇਰੇ ਕੋਲੋਂ ਭੁੱਲਾਂ ਹੋਈਆਂ ਨੇ, ਮੇਰੀ ਰਾਖਸ਼ ਬੁੱਧੀ ਸੀ। ਪ੍ਰਭੂ ਉਸ ਦੀ ਨਿਮਰਤਾ ਵਾਲੀ ਗੱਲ ਸੁਣ ਕੇ ਹੈਰਾਨ ਹੋ ਗਏ। ਉਸ ਦੀ ਗੱਲ ਨੂੰ ਸੁਣ ਕੇ ਜਦੋਂ ਪ੍ਰਭੂ ਹੈਰਾਨ ਹੋਏ ਤਾਂ ਫਿਰ ਅੱਗੋਂ ਭਿਕਸੂ ਨੇ ਕਿਹਾ, ਮੈਂ ਵਾਅਦਾ ਕਰਦਾ ਹਾਂ ਕਿ ਅਗਾਂਹ ਤੋਂ ਕੋਈ ਘਿਨਾਉਣਾ ਕੰਮ ਨਹੀਂ ਕਰਾਂਗਾ ਅਤੇ ਸਰਬੱਤ ਦਾ ਭਲਾ ਕਰਾਂਗਾ। ਕਿਸੇ ਰਿਸ਼ੀ ਮੁਨੀ ਜਾਂ ਰੱਬ ਦੇ ਜੀ ਨੂੰ ਕਦੀ ਨਹੀਂ ਸਤਾਵਾਂਗਾ। ਮੈਨੂੰ ਬਖਸ਼ ਦਿਓ ਪ੍ਰਭੂ, ਹੁਣ ਮੈਨੂੰ ਬਖਸ਼ ਦਿਓ।
ਭਿਕਸ਼ੂ ਰਾਖਸ਼ ਦੇ ਅੱਥਰੂਆਂ ਦੀ ਵਗਦੀ ਗੰਗਾ ਨੇ ਮੁਕਤੀਦਾਤੇ ਪ੍ਰਭੂ ਯੀਸ਼ੂ ਮਸੀਹ ਦੇ ਚਰਨਾਂ ਨੂੰ ਧੋ ਦਿੱਤਾ ਅਤੇ ਫਿਰ ਉਸ ਨੂੰ ਉਸ ਉੱਪਰ ਤਰਸ ਆ ਗਿਆ। ਪ੍ਰਭੂ ਯੀਸ਼ੂ ਮਸੀਹ ਜੀ ਭਿਕਸ਼ੂ ਰਾਖਸ਼ ਦੇ ਪ੍ਰਬਲ ਸਰੀਰ ਜਿੰਨਾ ਉੱਚਾ ਹੋਏ ਅਤੇ ਉਸ ਦੇ ਸਿਰ ਤੇ ਮਿਹਰ ਭਰਿਆ ਹੱਥ ਜਿਉਂ ਹੀ ਫੇਰਿਆ ਤਾਂ ਭਿਕਸ਼ੂ ਰਾਖਸ਼ ਨੂੰ ਮੁਕਤੀ ਮਿਲ ਗਈ ਤੇ ਉਸੇ ਵੇਲੇ ਉਹ ਪ੍ਰਭੂ ਦੇ ਚਰਨਾਂ ਵਿੱਚ ਡਿੱਗ ਪਿਆ। ਤਦ ਉਸ ਦੀ ਆਤਮਾ ਵਿੱਚੋਂ ਆਵਾਜ਼ ਆਈ, ਮੁਕਤੀਦਾਤੇ ਤੂੰ ਧੰਨ ਹੈ, ਮੁਕਤੀਦਾਤੇ ਤੂੰ ਧੰਨ ਹੈ। ਐਨੇ ਨੂੰ ਪ੍ਰਭੂ ਯੀਸ਼ੂ ਮਸੀਹ ਜੀ ਦੀ ਮਾਂ ਮਰੀਅਮ ਅਤੇ ਪਿਤਾ ਯੂਸਫ ਤੇ ਲੋਕ ਉੱਥੇ ਅੱਪੜ ਗਏ। ਪ੍ਰਭੂ ਨੂੰ ਵੇਖ ਕੇ ਮਾਂ ਮਰੀਅਮ ਨੇ ਭੱਜ ਕੇ ਲਾਲ ਯੀਸ਼ੂ ਨੂੰ ਸੀਨੇ ਨਾਲ ਲਗਾਇਆ ਤੇ ਹੰਝੂ ਕੇਰਨ ਲੱਗੀ। ਪ੍ਰਭੂ ਨੇ ਮਾਂ ਮਰੀਅਮ ਦੇ ਅੱਥਰੂ ਆਪਣੇ ਕੋਮਲ ਹੱਥਾਂ ਨਾਲ ਉਸ ਦੀਆਂ ਅੱਖਾਂ ਤੋਂ ਸਾਫ਼ ਕੀਤੇ। ਆਖਰ ਭਿਕਸ਼ੂ ਰਾਖਸ਼ ਨੂੰ ਪ੍ਰਭੂ ਯੀਸ਼ੂ ਮਸੀਹ ਨੇ ਆਪਣੀ ਸ਼ਕਤੀ ਨਾਲ ਇੱਕ ਇਨਸਾਨ ਦਾ ਜਾਮਾ ਪਹਿਨਾ ਦਿੱਤਾ। ਮੁਕਤੀਦਾਤੇ ਦਾ ਇਹ ਹੈਰਾਨ ਕਰਨ ਵਾਲਾ ਸਾਰਾ ਕੌਤਕ ਵੇਖ ਕੇ ਸਾਰੇ ਉੱਚੀ ਉੱਚੀ ਬੋਲਣ ਲੱਗੇ, ਯੀਸ਼ੂ ਤੂੰ ਧੰਨ ਹੈ, ਧੰਨ ਹੈ ਤੇਰੀ ਮਾਇਆ। ਇਸ ਤਰ੍ਹਾਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਬੁਰੇ ਕਰਮ ਨਹੀਂ ਕਰਨੇ ਚਾਹੀਦੇ। ਬੁਰੇ ਕਰਮਾਂ ਦੀ ਸਜ਼ਾ ਹਮੇਸ਼ਾ ਬੁਰੀ ਹੀ ਹੁੰਦੀ ਹੈ ਤੇ ਬੁਰੇ ਜ ਕਰਮ ਜਦੋਂ ਅਸੀਂ ਕਰਦੇ ਹਾਂ ਤਾਂ ਸਾਨੂੰ ਬੁਰੇ ਕਰਮਾਂ ਦਾ ਫਲ ਵੀ ਭੋਗਣਾ ਪੈਂਦਾ ਹੈ। ਇਸ ਲਈ ਸਾਨੂੰ ਹਮੇਸ਼ਾ ਚੰਗੇ ਕਰਮ ਕਰਨੇ ਚਾਹੀਦੇ ਨੇ ਤੇ ਕਦੇ ਵੀ ਕਿਸੇ ਦਾ ਬੁਰਾ ਨਹੀਂ ਕਰਨਾ ਚਾਹੀਦਾ।